ਹਾਂਜੀ, ਕੀ ਹਾਲ ਹੈ ਸਾਰਿਆਂ ਦਾ? Welcome to video. ਸੋ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਆਪਾਂ ਅੱਜ ਆਲੂ ਪੱਟਣ ਲੱਗੇ ਆ, ਜਿਹੜੇ ਤੁਸੀਂ ਆ ਪਿੱਛੇ ਦੇਖ ਸਕਦੇ ਆ ਆਪਣੇ। ਪਾਣੀ ਬਹੁਤ ਖੜਿਆ ਸੀਗਾ, ਗਲਣ ਦਾ ਡਰ ਕਿੰਨਾ ਕੁ ਪਟਾਈ ਸ਼ੁਰੂ ਹੋਊਗੀ ਤੁਹਾਨੂੰ ਲੱਗ ਜੂਗਾ ਪਤਾ। ਨਾਲ ਦੀ ਨਾਲ ਤੁਹਾਨੂੰ ਵੀਡੀਓ ਦਿਖਾਵਾਂਗੇ, ਕਿਉਂਕਿ ਸਾਡੇ ਏਰੀਏ 'ਚ ਪਟਾਈਆਂ ਹੋਣ ਡੀਆਂ ਤੇ ਗਲਿਆ ਨਿਕਲਦਾ ਪਿਆ ਕਾਫੀ ਏਰੀਏ 'ਚ। ਤੇ ਆਪਣੇ ਕਿੱਦਾਂ ਨਿਕਲਦਾ ਆ ਇਹ ਤੁਹਾਨੂੰ ਪੱਟੇ ਤੇ ਪਤਾ ਲੱਗਣਾ ਆ। ਤੇ ਨਾਲ ਦੀ ਨਾਲ ਤੁਹਾਨੂੰ ਦੱਸਾਂਗੇ ਰੇਟ। ਆਪਾਂ ਰਾਸ਼ਨ ਵੇਚ ਦੇਣਾ ਆ, ਬਾਕੀ ਆਪਾਂ ਸਟਾਕ ਕਰ ਲੈਣਾ ਆ। ਸਾਰੀ ਜਾਣਕਾਰੀ ਤੁਹਾਨੂੰ ਦਵਾਂਗੇ। ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਪਹਿਲਾਂ ਸ਼ੁਰੂ ਕਰਦੇ ਪਟਾਈ, ਸਿਰੇ ਪੱਟਾਂਗੇ ਤੇ ਫਿਰ ਡਿੱਗਰ ਚਾਲੂ ਕਰਦੇ ਟਰੈਕਟਰ ਨਾਲ। ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ ਕਿੰਨਾ ਕੁ ਮਾਲ ਨਿਕਲਦਾ ਹੈ ਆਪਣਾ ਗਲਿਆ ਤੇ ਕਿੰਨਾ ਕੁ ਸਹੀ। ਸੋ ਪਹਿਲਾਂ ਨਾ ਆਪਾਂ ਕਹੀ ਨਾਲ ਪਟਾਵਾਂਗੇ ਸਿਰੇ, ਜਿੱਦਾਂ ਟਰੈਕਟਰ ਘੁੰਮਦਾ ਹੋ ਜਾਊਗਾ, ਡਿੱਗਰ ਵੜਦਾ ਹੋ ਜਾਊਗਾ ਇਹ 'ਚ ਟਰੈਕਟਰ ਨਾਲ, ਕਿਉਂਕਿ ਖੇਲਾਂ ਅਜੇ ਹੈਗੀਆਂ ਪੂਰੀਆਂ ਸਲਾਬੀਆਂ, ਧੁੱਪ ਥੋੜ੍ਹੀ ਲੱਗ ਲੂਗੀ। ਸਾਡਾ ਇਰਾਦਾ ਬਾਰਾਂ ਵਜੇ ਤੋਂ ਬਾਅਦ ਪਟਾਈ ਸ਼ੁਰੂ ਕਰਨ ਦਾ, ਕਿਉਂਕਿ ਟਰੈਕਟਰ ਤੁਰਨਾ ਨਹੀਂ ਹੈਗਾ, ਢੇਰੀ ਲਾਉਣੀ ਆਪਾਂ ਇੱਥੇ। ਥੋੜ੍ਹੀ ਧੁੱਪ ਲੱਗ ਜਾਊਗੀ, ਮਿੱਟੀ ਸੁੱਕ ਜਾਊਗੀ, ਮਿੱਟੀ ਤੁਰੂਗੀ ਡਿੱਗਰ ਤੇ ਫੇਰ ਆਲੂ ਨਿਕਲਣਾ ਆ। ਸੋ ਕਿੰਨਾ ਕੁ ਗਲਿਆ ਨਿਕਲਦਾ ਆਲੂ, ਜਦੋਂ ਟਰੈਕਟਰ ਚੱਲੂਗਾ, ਡਿੱਗਰ ਨਾਲ ਪੱਟ ਹੋਣਗੇ ਆਲੂ, ਫੇਰ ਪਤਾ ਲੱਗਣਾ ਆ। ਤੁਸੀਂ ਵੀਡੀਓ ਸਾਰੀ ਦੇਖਿਓ। ਆਪਾਂ ਉਹ ਸਾਰਾ ਏਰੀਆ ਉਧਰ ਨੂੰ ਪੱਟ ਦੇਣਾ ਆ, ਇੱਧਰਲੇ ਪਾਸੇ ਸਾਰਾ ਪੱਟ ਦੇਣਾ ਜਿੰਨਾ ਵੀ ਲੱਗਾ। ਹੁਣ ਸ਼ੁਰੂ ਕਰਾਂਗੇ, ਅੱਜ ਡੇਲੀ ਵੀਡੀਓ ਪਾਵਾਂਗੇ, ਤੁਸੀਂ ਦੇਖਦੇ ਰਹੋ। ਸੋ ਸ਼ੁਰੂ ਹੁੰਦੀ ਪਟਾਈ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਸਿਰੇ ਪੱਟ ਹੁੰਦੇ, ਫਿਰ ਨਾਲ ਦੀ ਨਾਲ ਡਿੱਗਰ ਚਾਲੂ ਕਰ ਦੇਣਾ ਆਪਾਂ। ਟਰੈਕਟਰ ਮਗਰ ਪਾ ਕੇ ਖੜਾ ਕੀਤਾ ਹੈ ਡਿੱਗਰ। ਲੈ ਵੀ ਵੀਰੇ, ਕਰਤੀ ਪਟਾਈ ਸ਼ੁਰੂ ਆਪਾਂ। ਸੋ ਪਹਿਲਾਂ ਪਟਾ ਰਹੇ ਹਾਂ ਸਿਰੇ, ਫਿਰ ਤੁਹਾਨੂੰ ਚੈੱਕ ਕਰਾਉਣਾ ਆਲੂ ਕਿੰਨਾ ਕੁ ਮੋਟਾ ਨਿਕਲਦਾ ਇਹਦਾ, ਕਿੰਨਾ ਕੁ ਆਪਣਾ ਨੁਕਸਾਨ ਹੋਇਆ ਮੀਂਹ ਪੈਣ ਨਾਲ, ਕਿਉਂਕਿ ਉਹ ਪੂਰੇ ਖੇਤ ਭਰੇ ਹੋਏ ਸੀ ਜਦੋਂ ਆਪਾਂ ਦਿਖਾਇਆ ਤੁਹਾਨੂੰ ਪਿਛਲੀ ਵੀਡੀਓ 'ਚ। ਸੋ ਚੈੱਕ ਕਰਾਉਂਦੇ ਤੁਹਾਨੂੰ ਡਿੱਗਰ ਚੱਲਦਾ ਤੇ ਕਿੰਨਾ ਕੁ ਨਿਕਲਦਾ ਮੋਟਾ ਤੇ ਕੀ ਰੇਟ ਹੈ ਰਾਸ਼ਨ ਦਾ। ਆਪਾਂ ਰਾਸ਼ਨ ਵਿੱਚੋਂ ਵੇਚ ਦੇਣਾ, ਕਿਹੜਾ ਸਾਈਜ਼ ਵੇਚਣਾ ਉਹ ਵੀ ਤੁਹਾਨੂੰ ਦਿਖਾਵਾਂਗੇ। ਤੁਸੀਂ ਵੀਡੀਓ ਦੇਖਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਡਿੱਗਰ ਸ਼ੁਰੂ ਕਰਤਾ ਆਪਾਂ, ਆਲੂ ਚੈੱਕ ਕਰੋ ਜਰਾ ਨਿਕਲਦੇ। ਸੱਤਰ ਬਹੱਤਰ ਦਿਨ ਦਾ ਆਲੂ ਆ ਇਹ, ਜਿਹਦੀ ਵੇਲ ਵੱਢੀ ਸੀ ਆਪਾਂ, ਤੇ ਸਾਈਜ਼ ਬਹੁਤ ਵਧੀਆ ਤਿਆਰ ਹੋਇਆ ਆਪਣਾ ਸੀਡ ਵਾਸਤੇ। ਸੋ ਇੱਕ ਵਾਰੀ ਡਿੱਗਰ ਵਗ ਚੁੱਕਾ ਆ, ਆਲੂ ਦਾ ਸਾਈਜ਼ ਤੁਸੀਂ ਚੈੱਕ ਕਰੋ ਯਾਰ, ਥੱਲੇ ਉਤਰ ਗਏ ਆ। ਰਾਸ਼ਨ ਬਹੁਤ ਸੋਹਣਾ ਪਲਿਆ ਆ ਤੇ ਡਿੱਗਰ ਸਾਫ਼ ਕਰਨਾ ਪਿੱਛੋਂ ਬਹੁਤ ਜ਼ਰੂਰੀ ਆ। ਹੁਣ ਚੱਕਣਗੇ ਦੂਜੀ ਵਾਰੀ, ਫੇਰ ਮਾਰਾਂਗੇ ਡਿੱਗਰ ਤੇ ਰੇਟ ਤੁਹਾਨੂੰ ਜ਼ਰੂਰ ਦੱਸਾਂਗੇ ਕੀ ਲੱਗਾ ਆਪਣਾ ਰਾਸ਼ਨ ਦਾ। ਵੀਡੀਓ ਦੇਖਦੇ ਰਹੋ ਤੁਸੀਂ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਚੈਨਲ ਸਬਸਕ੍ਰਾਈਬ ਕਰੋਗੇ ਤੁਹਾਨੂੰ ਤਾਂ ਹੀ ਡੇਲੀ ਜਾਣਕਾਰੀ ਮਿਲੂਗੀ। ਚਲੋ ਉਧਰੋਂ ਸ਼ੁਰੂ ਕਰਦੇ ਹਾਂ, ਦੋ ਤਿੰਨ ਕੇਲਾਂ ਚੱਕੀਆਂ ਉਹਨਾਂ ਨੇ ਖੇਲਾਂ ਯਾਰ, ਨਾਲ ਦੀ ਨਾਲ ਚੱਕਦੇ ਨੇ। ਬੰਦੇ ਬਹੁਤ ਆ, ਪੱਚੀ ਛੱਬੀ ਬੰਦੇ ਆ।
ਲੈ ਰਾਸ਼ਨ ਦੀ ਭਰਾਈ ਲਾਤੀ ਆਪਾਂ, ਸ਼ੁਰੂ ਕਰਤੀ ਆ। ਰਾਸ਼ਨ ਚੈੱਕ ਕਰਾਉਣਾ ਤੁਹਾਨੂੰ ਪਹਿਲਾਂ। ਰਾਸ਼ਨ ਦਾ ਸਾਈਜ਼ ਦੇਖੋ ਕਿੰਨਾ ਵਧੀਆ ਤੇ ਰੰਗ ਵੀ ਕਿੰਨਾ ਸਾਫ਼ ਆ, ਬਟ ਰੇਟ ਨਹੀਂ ਮਿਲ ਰਿਹਾ। ਅੱਜ ਰੇਟ ਪਤਾ ਕੀਤਾ ਆ, ਰੇਟ ਮਿਲ ਰਿਹਾ ਆ ਸਾਰਾ ਦੋ ਸੌ ਤੋਂ ਦੋ ਸੌ ਦਸ ਰੁਪਏ, ਡੇਢ ਸੌ ਤੋਂ ਦੋ ਸੌ, ਬਸ ਇਹੀ ਰੇਟ ਚੱਲ ਰਿਹਾ ਆ। ਬਾਕੀ ਕੱਲ੍ਹ ਨੂੰ ਪਤਾ ਲੱਗੂਗਾ, ਕਿਉਂਕਿ ਕੱਲ੍ਹ ਨੂੰ ਬੁਲਾਵਾਂਗੇ ਆਪਾਂ ਆੜ੍ਹਤੀਆ। ਅੱਜ ਤਾਂ ਥੋੜ੍ਹੀ ਪਟਾਈ ਕੀਤੀ ਆ, ਆਹ ਖੱਤੀ ਜਿਹੀ ਪੱਟੀ ਤੇ ਬਾਕੀ ਸਿਰੇ ਪੱਟ ਲਿਆ, ਬਾਕੀ ਕੱਲ੍ਹ ਨੂੰ ਜ਼ਿਆਦਾ ਪਟਾਈ ਕਰਾਂਗੇ ਆਪਾਂ। ਸੋ ਪੇਜ ਨੂੰ ਦੇਖਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਨੈਕਸਟ ਵੀਡੀਓ 'ਚ ਆਪਾਂ।